ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। 5-4 ਦਿਨਾਂ ਤੋਂ ਤੁਹਾਡੇ ਰੂਬਰੂ ਨਹੀਂ ਹੋਇਆ ਗਿਆ, ਵੀਡੀਓ ਨਹੀਂ ਪਾਈ ਗਈ, ਬਹੁਤ ਭਰਾਵਾਂ ਦੇ ਮੈਸੇਜ ਆਏ। ਪਿਛਲੀਆਂ ਵੀਡੀਓ ਦੇਖਣ ਵਾਸਤੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਸ਼ੁਕਰੀਆ ਤੇ ਧੰਨਵਾਦ। ਆਪਾਂ ਨੂੰ ਬਾਈ ਜੀ ਬਹੁਤ ਸਾਰੇ ਕਮੈਂਟ ਆਏ, ਕਈ ਭਰਾ ਫੋਨ ਕਰਦੇ ਆ, ਤਾਂ ਇੱਕ ਅੱਜ ਆਪਾਂ ਉਲਝਣ ਜਿਹੜੀ 540 ਦੀ ਉਲਝਣ ਹੈ, ਇਹ ਤੇ 5-4 ਮਿੰਟ ਚਾਨਣਾ ਪਾਵਾਂਗੇ। ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਪੂਰੀ ਦੇਖੋਗੇ ਤਾਂ ਤੁਹਾਨੂੰ ਨੌਲੇਜ ਆ ਜਾਊਗਾ। ਜਿਵੇਂ ਕੱਲ੍ਹ ਇੱਕ ਭਰਾ ਦਾ ਫੋਨ ਆਇਆ, ਮੈਨੂੰ ਉਹਨਾਂ ਨੇ ਮੈਸੇਜ ਪਾਇਆ, ਕਹਿੰਦੇ ਬਾਈ ਜੀ ਸਾਡੇ ਮਸ਼ੀਨ ਦੀਆਂ ਪੂਲੀਆਂ ਦੇ ਚੱਕਰ ਮਿਲਾ ਕੇ ਦਿਓ। ਤਾਂ ਮੈਂ ਉਹਨਾਂ ਨੂੰ ਕਿਹਾ ਬਾਈ ਜੀ ਤੁਹਾਡਾ ਟਰੈਕਟਰ 540 ਕਿੰਨੇ ਤੇ ਕਰਦਾ, ਕਿਉਂਕਿ ਸਾਡੇ ਕੋਲੇ ਹਰੇਕ ਟਰੈਕਟਰ ਦਾ ਡਾਟਾ ਨਹੀਂ ਹੁੰਦਾ, ਤਾਂ ਅੱਡੋ ਅੱਡ ਕੰਪਨੀਆਂ ਮਾਡਲਾਂ 'ਚ ਚੇਂਜਿੰਗ ਕਰਦੀਆਂ ਰਹਿੰਦੀਆਂ, ਤਾਂ ਤੁਹਾਡੇ ਟਰੈਕਟਰ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ 540 ਕਿੱਥੇ ਕਰਦਾ। ਤਾਂ ਉਹ ਭਰਾ ਕਹਿੰਦਾ ਬਾਈ ਜੀ ਸਾਡਾ ਤਾਂ 1500 ਚੱਕਰਾਂ ਤੇ ਵਧੀਆ ਚੱਲਦਾ, 540 ਕੱਢਦਾ। ਤਾਂ ਮੈਂ ਕਿਹਾ ਬਾਈ ਯਾਰ 540 1500 ਚੱਕਰਾਂ ਤੇ ਕਿਵੇਂ ਕੱਢਦਾ? ਕਹਿੰਦਾ ਬਾਈ ਜਦੋਂ ਸਾਡਾ ਟਰੈਕਟਰ ਹੀ 540 ਹੈ ਤਾਂ 1500 ਚੱਕਰਾਂ ਤੇ ਚੱਲਿਆ, ਤੇ ਕਹਿੰਦਾ ਬਾਈ ਫਿਰ ਉਹਨੇ 540 ਕੱਢੇ। ਬਾਈ ਜੀ ਐ ਨਹੀਂ ਹੁੰਦਾ, ਮੇਰੀ ਗੱਲ ਪੱਲੇ ਬੰਨ੍ਹ ਲਿਓ। ਟਰੈਕਟਰ ਦੇ ਮੀਟਰਾਂ ਤੇ ਕਈਆਂ ਤੇ ਨਿਸ਼ਾਨ ਆਉਂਦਾ, ਉਹ 'ਤੇ ਇੱਕ ਗਰਾਰੀ ਨੂਮਾ, ਮੈਂ ਪਹਿਲਾਂ ਵੀਡੀਓ 'ਚ ਹਰੇਕ ਵੀਡੀਓ 'ਚ ਬੋਲਿਆ ਵਿਆ, ਨਿਸ਼ਾਨ ਲੱਗਿਆ ਹੁੰਦਾ, ਜਾਂ ਉਹ 'ਤੇ PTO ਲਿਖਿਆ ਹੁੰਦਾ। ਕਈ ਟਰੈਕਟਰਾਂ ਦੇ ਦੋ ਥਾਈਂ ਨਿਸ਼ਾਨ ਆਉਂਦਾ, ਉੱਥੇ ਇੱਕ 'ਤੇ ਇੱਕੋ PTO ਲਿਖਿਆ ਹੁੰਦਾ, ਉਹ ਜਿਵੇਂ ਕੋਈ ਉਹਨੂੰ 1000 ਚੱਕਰ ਬੋਲ ਦਿੰਦਾ, ਕਈ ਉਹਨੂੰ 1100 ਚੱਕਰ ਬੋਲ ਦਿੰਦੇ ਆ। ਇੱਕ ਨਿਸ਼ਾਨ ਹੋਰ ਹੁੰਦਾ, ਉਹ 540 ਦਾ ਹੁੰਦਾ। ਚਲੋ ਜੇ ਨਿਸ਼ਾਨ ਤੁਹਾਡੇ ਟਰੈਕਟਰ 'ਤੇ ਸਪੋਜ਼ ਕਰੋ ਵੀ ਨਹੀਂ ਬਣਿਆ, ਤਾਂ ਉਹਦਾ ਆਪਾਂ ਸੌਖਾ ਜਿਹਾ ਤਰੀਕਾ ਵੀ ਆਪਾਂ ਜਿਹੜੇ ਮਿਸਤਰੀ ਤੋਂ ਕੰਮ ਕਰਾਉਣੇ ਆ ਉਹਨੂੰ ਪਤਾ ਕਰ ਸਕਦੇ ਹੋ, ਉਹ ਤੋਂ ਪੁੱਛ ਸਕਦੇ ਹੋ ਫੋਨ ਕਰਕੇ। ਜੇ ਉਹਨੂੰ ਵੀ ਨਹੀਂ ਪਤਾ ਤਾਂ ਚੁੱਪ ਕਰਕੇ ਜਿਹੜੀ ਕੰਪਨੀ ਦਾ ਤੁਹਾਡੇ ਕੋਲ ਟਰੈਕਟਰ ਹੈ ਉਸ ਕੰਪਨੀ ਦੇ ਵਿੱਚ ਫੋਨ ਲਾਓ, ਉਹਨਾਂ ਨੂੰ ਮੈਸੇਜ ਕਰੋ, ਦੱਸੋ ਵੀ ਸਾਡੇ ਕੋਲ ਆਹ ਟਰੈਕਟਰ ਆ ਤੁਹਾਡੀ ਕੰਪਨੀ ਦਾ, ਬਾਈ ਜੀ ਸਾਡਾ 540 ਕਿੰਨੇ 'ਤੇ ਕਰਦਾ। ਰਹੀ ਗੱਲ ਟਾਈਕੋਮੀਟਰ ਦੀ, ਉਹ ਪ੍ਰੋਸੀਜਰ ਲੰਬਾ ਹੋ ਜਾਂਦਾ, ਨਾ ਹਰੇਕ ਕੋਲੇ ਟਾਈਕੋਮੀਟਰ ਹੁੰਦਾ, ਊਂ ਕੋਸਟਲੀ ਪੈਂਦਾ, ਤਾਂ ਨਾ ਬੰਦਾ ਉਹ ਹਰੇਕ ਮੰਗਾ ਸਕਦਾ, ਨਾ ਮੰਗਾਉਣ ਦਾ ਉਹਦਾ ਫਾਇਦਾ, ਨਾ ਉਹ ਕੰਮ ਆਉਂਦਾ ਕਿਤੇ ਹੋਰ। ਤਾਂ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇਵਾਂ ਵੀ ਸਭ ਤੋਂ ਵੱਧ ਰੌਲਾ 855 ਤੇ ਐਤਕੀ ਵਾਰ ਪੈ ਰਿਹਾ। 855 ਤੇ ਕਿਉਂ ਪੈ ਰਿਹਾ? ਵੀ ਕਈ 855 ਟਰੈਕਟਰ ਸੀ ਜਿਹੜੇ 1600 ਤੇ ਵੀ ਕਰਦੇ ਸੀ, ਕਈ 855, ਕਈ ਕਹਿੰਦੇ ਵੀ ਸਾਡਾ 1750 ਤੇ ਕਰੀ ਜਾਂਦਾ, ਕੋਈ ਕਹਿੰਦਾ ਵੀ ਸਾਡਾ 1800 ਤੇ ਕਰੀ ਜਾਂਦਾ, ਉਹਨਾਂ ਦੇ ਦੱਸਣ ਮੁਤਾਬਕ ਹੈ। ਜਿਹੜਾ ਹੁਣ ਇਹਨਾਂ ਨੇ 3 ਸਪੀਡ ਦੇਤਾ, 855 ਦਿੱਤਾ ਕਿ 963 ਦਿੱਤਾ, ਉਹ ਬਾਈ ਜੀ ਜਾ ਕੇ 2100 2200 ਤੇ ਵੀ ਕਰੀ ਜਾਂਦਾ। ਤਾਂ ਮੈਨ ਰੌਲਾ ਕਿੱਥੇ ਪੈ ਗਿਆ? ਜਿਹੜਾ ਬੰਦਾ ਇਸ ਲਾਈਨ ਦੇ ਵਿੱਚ ਤੂੜੀ ਵਾਲੀ 'ਚ ਨਵਾਂ, ਉਹ ਕਹਿੰਦਾ ਯਾਰ ਮੈਂ ਮਸ਼ੀਨ ਐਤਕੀ ਲਈ ਸੀ ਬਾਈ ਜੀ, ਉਹ 855 ਤੇ ਚੱਲਦੀ ਆਈ ਸੀ। ਕੱਲ੍ਹ ਇੱਕ ਭਰਾ ਨੇ ਫੋਨ ਆ ਕੀਤਾ, ਮੈਂ ਉਦੋਂ ਫਰੀ ਸੀ, ਉਹਦੀ ਗੱਲ ਸੁਣੀ ਵਿਚਾਰੇ ਦੀ। ਉਹ ਕਹਿੰਦਾ ਬਾਈ ਜੀ ਸਾਡਾ ਟਰੈਕਟਰ ਤਾਂ ਦਬਦਾ ਬਹੁਤ ਹੈ ਤੇ ਇਹ ਕਿਵੇਂ ਸੈੱਟ ਹੋਊਗਾ? ਤਾਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਟਰੈਕਟਰ ਤੁਹਾਡਾ ਕਿਹੜਾ ਮਾਡਲ ਹੈ? ਕਹਿੰਦਾ ਬਾਈ ਜੀ ਸਾਡਾ ਤਾਂ ਨਵਾਂ ਮਾਡਲ ਹੈ, 3 ਸਪੀਡ ਵਾਲਾ।
ਤਾਂ ਉਹਦੇ ਚੱਕਰ ਹੋਰ ਹੁੰਦੇ ਆ, ਪੁਰਾਣੇ ਮਾਡਲ ਦੇ ਹੋਰ ਹੁੰਦੇ ਆ। ਇੱਕ ਜਿਹੜਾ ਪਹਿਲਾਂ 21 ਝਰੀਆਂ ਵਾਲਾ ਆਉਂਦਾ ਸੀਗਾ, ਉਹਦੇ ਚੱਕਰ ਹੋਰ ਹੁੰਦੇ ਸੀ। ਕਈਆਂ ਨੇ ਭਰਾਵਾਂ ਨੇ ਉਹਨੂੰ 6 ਝਰੀ ਕਰਵਾ ਲਿਆ ਮਿਸਤਰੀਆਂ ਤੋਂ, ਤਾਂ ਉਹਦੀ ਥਿਉਰੀ ਅੱਡ ਹੋ ਜਾਂਦੀ ਹੈ। ਤਾਂ ਕਰਕੇ ਚਾਰ ਤਰ੍ਹਾਂ ਦੇ 855 ਹੋ ਗਏ। ਉਹਦਾ ਸੌਖਾ ਜਿਹਾ ਤਰੀਕਾ ਇਹ ਹੈ ਵੀ ਤੁਸੀਂ ਕੰਪਨੀ ਤੋਂ ਪਤਾ ਕਰ ਸਕਦੇ ਹੋ, ਜਿਹੜੇ ਕੰਪਨੀ ਮੇਡ ਟਰੈਕਟਰ ਹੈ ਜਿਨ੍ਹਾਂ ਨਾਲ ਛੇੜਛਾੜ ਨਹੀਂ ਕੀਤੀ ਵੀ, ਜੇ ਮੀਟਰ ਤੇ ਨਹੀਂ ਲਿਖਿਆ ਤਾਂ। ਜੇ ਆਪਾਂ ਹੋਲੈਂਡ ਦੀ ਗੱਲ ਕਰੀਏ ਤਾਂ ਹੋਲੈਂਡ 2000 ਦੇ ਲਵੇ ਜਾ ਕੇ 540 ਪੂਰੇ ਕਰਦਾ। ਤਾਂ ਆਪਾਂ ਜੇ ਜੌਂਡੀਅਰ ਦੀ ਗੱਲ ਕਰੀਏ, ਜੌਂਡੀਅਰ 2150 ਦੇ ਲਵੇ ਤਵੇ ਜਾ ਕੇ ਜਿਹੜੇ ਇਹ ਟਰੈਕਟਰ ਹੈਗੇ ਆ ਹੁਣ ਵਾਲੇ ਮਾਡਲ, ਉਹ ਪੂਰਾ ਕਰ ਦਿੰਦੇ ਆ 540 ਚੱਕਰ। ਜਿਹੜੇ ਜੌਂਡੀਅਰ ਆਏ ਸੀ ਉਦੋਂ ਪਹਿਲਾਂ, ਜਿਨ੍ਹਾਂ ਨੂੰ LT model ਕਹਿੰਦੇ ਸੀ, ਉਹ ਜਾ ਕੇ 2300 ਦੇ ਲਾਗੇ ਤਾਗੇ, 2300 ਤੋਂ ਕਈ ਉੱਪਰ ਜਾ ਕੇ, ਮੈਨੂੰ ਪੱਕਾ ਨਹੀਂ ਕਨਫਰਮ, ਵੀ ਉੱਥੇ ਜਾ ਕੇ 540 ਪੂਰੇ ਕਰਦੇ ਸੀ। ਤਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਜਿਵੇਂ ਸੋਨਾਲੀਕਾ ਜਿਹੜਾ ਲਗਭਗ ਸਾਡੇ ਏਰੀਏ 'ਚ ਜ਼ਿਆਦਾ ਚੱਲ ਰਿਹਾ, ਉਹ 1800 ਤੇ ਜਾ ਕੇ 540 ਪੂਰੇ ਕਰਦਾ। ਇਹਦਾ ਮਤਲਬ ਇਹ ਹੁੰਦਾ ਵੀ ਜਦੋਂ ਆਪਣੇ ਟਰੈਕਟਰ ਦੀ 1800 ਰੇਸ ਕਰਾਂਗੇ, ਉਦੋਂ PTO 540 ਕੱਢੂਗਾ। ਇਹ ਨੀਗਾ ਵੀ ਆਪਣਾ ਟਰੈਕਟਰ ਜੀ, ਸਾਡਾ ਟਰੈਕਟਰ ਕਿਹੜਾ ਜੀ, ਸਾਡਾ ਟਰੈਕਟਰ 540, ਵੀ ਜੇ ਉਹ ਸਲੋ 800 ਦੀ ਰੇਸ ਤੇ ਖੜਾ ਜਾਂ 1000 ਦੀ ਰੇਸ ਤੇ ਖੜਾ ਤਾਂ ਉਦੋਂ 540 ਨਹੀਂ ਕੱਢ ਰਿਹਾ। ਇਹ ਤਾਂ ਤੁਹਾਨੂੰ ਵੀ ਪਤਾ ਨਾ, ਜੇ ਆਪਾਂ ਗੇਅਰ 'ਚ ਪਾ ਕੇ ਟਰੈਕਟਰ ਤੋਰੀ ਜਾਂਦੇ ਹਾਂ, ਜੇ ਰੇਸ ਉਹਦੀ 1200 ਦੀ ਹੈ ਤਾਂ ਉਹਨੇ ਓਨਾ ਕੁ ਤੁਰਨਾ, ਜੇ ਉਹਦੀ ਰੇਸ ਵਧਾਵਾਂਗੇ ਤਾਂ ਚੱਕਰ ਤਾਂ ਟਾਇਰਾਂ ਦੇ ਵੱਧ ਗਏ ਨਾ, ਉਵੇਂ PTO ਦਾ ਹੁੰਦਾ। ਤਾਂ ਇਸ ਚੀਜ਼ ਦਾ ਖਿਆਲ ਕਰਿਆ ਕਰੋ। ਜਿਵੇਂ ਇੱਕ ਇੰਡੋ ਫਾਰਮ ਟਰੈਕਟਰ ਸੀ, ਪਹਿਲਾਂ ਉਹਨਾਂ ਦੇ 1900 ਤੇ ਰਾਊਂਡ ਪੂਰੇ ਹੋ ਜਾਂਦੇ ਸੀ 540, ਹੁਣ ਵਾਲੇ ਮਾਡਲਾਂ ਦੇ 2200 ਤੇ ਆ ਰਹੇ ਆ। ਸਭ ਤੋਂ ਵੱਡੀ ਮੈਨ ਪ੍ਰੋਬਲਮ ਉਹਨਾਂ ਵੀਰਾਂ ਦੇ ਆ ਰਹੀ ਹੈ ਜਿਨ੍ਹਾਂ ਨੇ ਮਸ਼ੀਨ ਚੱਲਦੀ ਲੈ ਲਈ ਤੇ ਲੈ ਲਈ ਸੇਮ ਟਰੈਕਟਰ ਵਾਲੀ ਵੇਖ ਕੇ ਵੀ ਇਹਨਾਂ ਕੋਲੇ ਵੀ 855, ਸਾਡੇ ਕੋਲੇ ਵੀ 855 ਹੈ। ਜਾਂ ਜਿਵੇਂ ਇੰਡੋ ਫਾਰਮ ਹੋ ਗਿਆ, ਜਾਂ ਜਿਵੇਂ ਜੌਂਡੀਅਰ ਤੇ ਮੰਨ ਲਓ, ਜਿਨ੍ਹਾਂ ਨੇ ਮਸ਼ੀਨ ਲੈ ਲਈ ਜੌਂਡੀਅਰ ਟਰੈਕਟਰ ਤੇ ਨਵੇਂ ਮਾਡਲ ਤੇ ਚੱਲਦੀ ਸੀ ਤੇ ਇਹਨਾਂ ਨੇ ਲਈ ਹੈ ਜਿਹੜਿਆਂ ਕੋਲੇ ਜੌਂਡੀਅਰ ਪੁਰਾਣਾ ਮਾਡਲ ਹੈ। ਤਾਂ ਉਹਨਾਂ ਚੀਜ਼ਾਂ ਦਾ ਬਾਈ ਜੀ ਧਿਆਨ ਰੱਖ ਲਿਆ ਕਰੋ। ਕਈ ਭਰਾ ਕੀ ਕਰਦੇ ਆ, ਵੀਡੀਓ ਵੇਖੀ, ਨੰਬਰ ਲਾਇਆ, ਬਾਈ ਜੀ ਐਂ ਦੱਸਿਓ। ਬਾਈ ਜੀ ਵੀਡੀਓ ਨੂੰ ਜੇ ਸਾਰੀ ਦੇਖੋਗੇ ਤਾਂ ਤੁਹਾਡੇ ਹਰੇਕ ਗੱਲ ਪੱਲੇ ਪੈਣੀ ਹੀ ਪੈਣੀ ਹੈ। ਠੀਕ ਹੈ, ਜਿੰਨਾ ਸਮਾਂ ਹੁੰਦਾ ਹੈ। ਅੱਜ ਜਿਵੇਂ ਲਾਈਟ ਗਈ ਹੋਈ ਸੀਗੀ ਤਾਂ ਮੈਂ ਸੋਚਿਆ, ਮੈਂ ਕਿਹਾ ਚੱਲ ਆਪਾਂ 10 ਮਿੰਟ ਫਰੀ ਆ ਤਾਂ ਚੱਲ ਆਪਾਂ ਜਿੰਨੀ ਕੁ ਜਾਣਕਾਰੀ ਹੈ, ਚਲੋ ਜਿਵੇਂ ਜਿਹੜਾ ਕੋਈ ਭਰਾ ਕਮੈਂਟ ਕਰਦਾ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਬਾਈ ਜੀ ਤੁਸੀਂ ਇਸ ਚੀਜ਼ ਤੇ ਸਾਨੂੰ ਪੂਰਾ ਕਨਫਰਮ ਸਮਝਾਓ, ਤਾਂ ਕਰਕੇ ਆਪਾਂ ਇਹ ਚੀਜ਼ ਦੱਸਿਆ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਚੁੱਪ ਕਰਕੇ ਕੰਪਨੀ ਵਾਲਿਆਂ ਨੂੰ ਫੋਨ ਕਰ ਲਿਓ, ਉਹਨਾਂ ਨੂੰ ਮਾਡਲ ਦੱਸ ਦਿਓ ਵੀ ਆਹ ਮਾਡਲ ਟਰੈਕਟਰ ਹੈ ਬਾਈ ਜੀ। ਇਹ ਨਹੀਂ ਹੁੰਦਾ ਤੁਸੀਂ ਚਾਹੇ ਟਰੈਕਟਰ ਪੁਰਾਣਾ ਲਿਆ, ਕੰਪਨੀ ਵਾਲੇ ਤੁਹਾਨੂੰ ਦੱਸਣਗੇ। ਫੇਰ ਵੀ ਕੰਪਨੀ ਵਾਲੇ ਤੁਹਾਡੀ ਗੱਲ ਨਾ ਸੁਣਨ, ਕੰਪਨੀ ਵਾਲੇ ਦੇ ਨਾਲ ਗੱਲ ਨਾ ਹੋਵੇ ਤੁਹਾਡੇ ਕੋਲੇ, ਤੁਸੀਂ ਚੁੱਪ ਕਰਕੇ ਗੂਗਲ ਤੇ ਜਾ ਕੇ ਸਰਚ ਕਰ ਲਿਓ, ਉਹਦੇ ਵਿੱਚ ਟਰੈਕਟਰ ਦਾ ਡਾਟਾ ਚੱਕ ਲਿਓ ਵੀ ਕਿਹੜਾ ਟਰੈਕਟਰ ਆ, ਕਿਹੜਾ ਮਾਡਲ ਆ। ਉਹਦੇ ਵਿੱਚ ਹਰੇਕ ਚੀਜ਼ ਕੰਪਨੀ ਨੇ ਆਪਦਾ ਉਸ ਵਰਜਨ ਦਾ ਸਾਰਾ ਅਪਲੋਡ ਕੀਤਾ ਵਿਆ ਹੁੰਦਾ, ਉੱਥੋਂ ਵੀ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ।
ਤਾਂ ਬਾਈ ਜੀ, ਸੀਜ਼ਨ ਜਿਵੇਂ ਲਗਭਗ ਅੱਧੇ ਕੁ ਥਾਵਾਂ ਤੇ ਚੱਲ ਚੁੱਕਿਆ ਪੰਜਾਬ ਨੂੰ ਛੱਡ ਕੇ, ਜਿਵੇਂ ਰਾਜਸਥਾਨ ਦੇ ਵਿੱਚ ਕੱਲ੍ਹ ਮੈਨੂੰ ਬਹੁਤ ਵੀਰਾਂ ਦੇ ਪਰਸੋਂ ਫੋਨ ਆਏ ਸੀ, ਕਰਨਪੁਰ ਸਾਈਡ ਤੋਂ ਫੋਨ ਆਏ ਸੀਗੇ, ਉੱਥੇ ਸੀਜ਼ਨ ਚੱਲ ਪਿਆ, MP ਮਸ਼ੀਨਾਂ ਚੱਲੀ ਜਾਂਦੀਆਂ। ਤਾਂ ਬਾਈ ਜੀ, ਆਪਣੇ ਵੀ 2-4 ਦਿਨਾਂ ਨੂੰ ਤਾਂ ਕਣਕਾਂ ਵੱਢਣ ਵਾਲੀਆਂ ਹੋ ਜਾਣੀਆਂ, ਹੋ ਸਕਦਾ ਹਫ਼ਤਾ ਲੈ ਜਾਣ ਕਿਸੇ ਏਰੀਏ 'ਚ, ਕਿਸੇ ਏਰੀਏ 'ਚ 10 ਦਿਨ ਵੀ ਲੈ ਸਕਦੀਆਂ। ਜਿਵੇਂ ਸਾਡੇ ਅਮੂਮਨ ਸੀਜ਼ਨ 20 ਤੋਂ 20-21 ਤਰੀਕ ਦੇ ਲਵੇ ਜਾ ਕੇ ਚੱਲਦਾ ਹੁੰਦਾ। ਤਾਂ ਬਾਈ ਜੀ ਕੀ ਹੈ, ਮੰਨ ਲਓ ਤਿਆਰੀ ਰੱਖਿਆ ਕਰੋ ਆਪਦੀ। ਪਤਾ ਕੀ ਹੈ, ਜਦੋਂ ਸੀਜ਼ਨ ਆਪਾਂ ਮਸ਼ੀਨ ਜੋੜ ਲਈ, ਉਦੋਂ ਬਾਅਦ ਆਪਾਂ ਨੂੰ ਦਿੱਕਤ ਆਈ, ਫੇਰ ਆਪਾਂ ਭੱਜ ਕੇ ਸ਼ਹਿਰ ਗਏ, ਫਿਰ ਉੱਥੋਂ ਪੂਲੀ ਲਿਆਂਦੀ, ਫੇਰ ਬਦਲੀ। ਪੂਲੀ ਲਿਆਉਣ ਵੇਲੇ ਤੁਸੀਂ ਪਤਾ ਕਰ ਲਿਆ ਚਲੋ ਵੀ ਆਪਣੀ ਆਹ ਪੂਲੀ ਨਾਲ ਚੱਕਰ ਸੈੱਟ ਬੈਠਣਗੇ। ਪੂਲੀ ਲਿਆਉਣ ਵੇਲੇ ਇੱਕ ਚੀਜ਼ ਖਿਆਲ ਰੱਖਣੀ ਹੈ ਵੀ ਪੂਲੀ ਦੀ ਅੰਦਰਲੀ ਸ਼ਾਫਟ ਦਾ ਬੋਰ ਤੁਸੀਂ ਮਿਣ ਕੇ ਨਾਲ ਲਿਜਾਣਾ, ਤੁਹਾਡੇ ਕੋਲੇ ਫੀਤਾ ਨਾ ਹੋਵੇ, ਕੋਈ ਵਧੀਆ ਐਨ ਕੋਈ ਉਹਦੇ ਵਿੱਚ ਪੈਂਦੀ ਚੀਜ਼, ਡੱਕਾ ਕੱਟ ਲਓ ਸਾਫ਼ ਰੇਤੀ ਨਾਲ ਘਸਾ ਕੇ, ਕੋਈ ਮੋਟੀ ਛਟੀ ਦਾ ਬਣਾ ਲਓ, ਚਾਹੇ ਕੋਈ ਪੱਤੀ ਦਾ ਬਣਾ ਲਓ, ਕੋਈ ਵੀ ਚੀਜ਼ ਹੈ, ਚਾਹੇ ਤੁਹਾਡੇ ਕੋਲੇ ਕੋਈ ਮਿਣਨ ਨੂੰ ਚੀਜ਼ ਹੈ, ਕੋਈ ਵੀ ਚੀਜ਼ ਹੈ, ਉਹਨੂੰ ਮਿਣ ਕੇ ਲਿਜਾਓ ਤਾਂ ਕਿ ਤੁਹਾਡਾ ਦੁਬਾਰੇ ਗੇੜਾ ਨਾ ਲੱਗੇ। ਤਾਂ ਬਾਈ ਜੀ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈ ਉਨੀ ਕੁ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਵੀ ਵੀਡੀਓ ਦੇ ਵਿੱਚ ਦੱਸਿਆ ਜਾਵੇ, ਤਾਂ ਧਿਆਨ ਕਰਿਆ ਕਰੋ ਵੀ ਹਰੇਕ ਗੱਲ ਨੂੰ ਸਮਝਿਆ ਕਰੋ। ਤਾਂ ਕਈ ਭਰਾਵਾਂ ਨੇ ਵਿੱਚ ਕਮੈਂਟ ਪਾਤੇ, ਕਹਿੰਦੇ ਬਾਈ ਜੀ ਤੁਸੀਂ ਗੁੰਮਰਾਹ ਕਰਦੇ ਹੋ, ਪੈਸੇ ਠੱਗਦੇ ਹੋ। ਆਪਾਂ ਅੱਜ ਤੱਕ ਕੋਈ ਵੀ ਆਪਣਾ ਜਿਹੜੇ ਸਬਸਕ੍ਰਾਈਬਰ ਹੈ, ਵਿਊਅਰ ਹੈ, ਉਹ ਕਦੇ ਵੀ ਚੱਲਦੀ ਵੀਡੀਓ ਦੇ ਵਿੱਚ ਕਮੈਂਟ ਪਾ ਕੇ ਦੱਸ ਦਿਓ ਵੀ ਜੇ ਕਿਸੇ ਭਰਾ ਨੂੰ ਆਪਾਂ ਕਿਹਾ ਹੋਵੇ ਵੀ ਸਾਡੀ ਵਰਕਸ਼ਾਪ ਮਸ਼ੀਨ ਲੈ ਕੇ ਆਓ। ਪਿਛਲੇ ਦਿਨੀ ਬਹੁਤ ਭਰਾਵਾਂ ਨੇ ਫੋਨ ਕੀਤਾ ਸੀ, ਮੈਂ ਕਿਹਾ ਬਾਈ ਜੀ ਸਾਡੇ ਕੋਲੇ ਸਮਾਂ ਹੈ ਨਹੀਂ, ਜੇ ਮਸ਼ੀਨ ਰਿਪੇਅਰ ਕਰਾਉਣੀ ਹੋਵੇ ਸੀਜ਼ਨ ਤੋਂ 2 ਮਹੀਨੇ ਪਹਿਲਾਂ ਆਉਂਦੇ ਸਾਲ ਕਰਵਾ ਸਕਦੇ ਹੋ, ਐਤਕੀ ਸਮਾਂ ਹੈ ਨਹੀਂ। ਦੂਜੀ ਗੱਲ ਮੈਂ ਕਿਹਾ ਸਾਡੇ ਤੋਂ ਕਰਾਉਂਗੇ, ਪਹਿਲਾਂ ਦੂਰੀ ਵੇਖਿਆ ਕਰੋ ਵੀ ਸਾਡੇ ਤੋਂ ਕਿੰਨੀ ਪੈਂਦੀ ਹੈ। ਤਾਂ ਭਰਾਵੋ, ਇਹਨਾਂ ਚੀਜ਼ਾਂ ਦਾ ਖਿਆਲ ਕਰ ਲਿਆ ਕਰੋ। ਤਾਂ ਨਾ ਹੀ ਆਪਾਂ ਕੋਈ ਲਾਲਚ ਕੀਤਾ ਕਿਸੇ ਵੀ ਭਰਾ ਨੂੰ ਕਦੇ ਵੀ। ਆਪਾਂ ਜੇ ਇਹ ਹੋਵੇ ਵੀ ਫੋਨ ਉਹਦਾ ਇਗਨੋਰ ਕੀਤਾ ਹੋਵੇ, ਹਾਂ ਫੋਨ ਨਹੀਂ ਚੱਕਿਆ ਹੋ ਸਕਦਾ, ਕਈ ਵਾਰੀ ਨਹੀਂ ਸਮਾਂ ਹੁੰਦਾ, ਮੈਸੇਜ ਦੀ ਰਿਪਲਾਈ ਆਉਣੀ ਹੀ ਆਉਣੀ ਹੁੰਦੀ ਹੈ। ਹੋ ਸਕਦਾ ਕਿਸੇ ਭਰਾ ਦੇ WhatsApp message ਦੀ ਰਿਪਲਾਈ ਛੱਡਤੀ ਹੋਵੇ, ਕਿਉਂਕਿ ਮੈਂ ਵਾਰੀ-ਵਾਰੀ ਕਹਿੰਦਾ ਹੁੰਦਾ ਬਾਈ ਜੀ, ਇੱਕ ਤਾਂ ਵੀਡੀਓ ਨਾ ਬਣਾ ਕੇ ਭੇਜੋ, ਇੱਕ ਫੋਟੋ ਨਾ ਭੇਜੋ, ਸਿਰਫ ਲਿਖ ਕੇ ਭੇਜ ਦਿਓ। ਕਈ ਭਰਾ ਕੀ ਕਰਦੇ ਐ, ਬਟਨ ਨੱਪ ਲੈਂਦੇ ਐ ਤੇ ਵੋਇਸ ਰਿਕਾਰਡ ਕਰਕੇ ਭੇਜ ਦਿੰਦੇ ਆ। ਬਾਈ ਜੀ ਇੰਨਾ ਸਮਾਂ ਨਹੀਂ ਹੁੰਦਾ, ਜਦੋਂ ਸ਼ਾਮ ਨੂੰ ਮੁੰਡੇ ਥੱਕੇ ਹਾਰੇ ਹੁੰਦੇ ਆ, ਨਹਾ ਧੋ ਕੇ ਰੋਟੀ ਖਾ ਕੇ ਜਦੋਂ ਘੰਟਾ ਡੇਢ ਘੰਟਾ ਬਹਿੰਦੇ ਆ, ਤਾਂ ਉਹਨਾਂ ਨੇ ਜਦੋਂ ਜਵਾਬ ਦੇਣੇ ਹੁੰਦੇ ਆ, ਜੇ ਲਿਖਿਆ ਹੋਊਗਾ ਤਾਂ ਲਿਖਿਆ ਵੇਖ ਕੇ ਉਹਨਾਂ ਨੇ ਪੜਕ ਦੇਣੇ ਜਵਾਬ ਦੇ ਦੇਣਾ। ਉਹਨਾਂ ਨੇ ਉਹ ਵੀ ਕਈ ਵਾਰੀ ਇਗਨੋਰ ਕਰ ਦਿੰਦੇ ਆ ਵੀ ਆਪਾਂ ਕਿੱਧਰ ਸੁਣਾਂਗੇ, ਨਾ ਹੀ ਸੁਣਨ ਵਾਸਤੇ ਇੰਨਾ ਸਮਾਂ ਹੁੰਦਾ।
ਤਾਂ ਭਾਈ ਸਾਹਿਬ, ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਕਈ ਭਰਾ ਹੁਣ ਜਿਨ੍ਹਾਂ ਦੇ ਸੋਲਿਊਸ਼ਨ ਹੋ ਗਿਆ, ਚਲੋ ਬਹੁਤ ਵਧੀਆ ਗੱਲ ਹੈ, ਬਹੁਤ ਭਰਾ ਜੁੜੇ ਆ ਮੇਰੇ ਨਾਲ, ਸਤਿਕਾਰ ਕਰਦੇ ਹੈਗੇ ਆ। ਤਾਂ ਕਈ ਭਰਾ ਹੁਣ ਤੜਕੇ ਵੇਲੇ ਬਾਬਿਆਂ ਦੀ, ਗੁਰੂਆਂ ਸਾਹਿਬਾਨਾਂ ਦੀ ਫੋਟੋ ਪਾ ਕੇ ਅੱਜ ਦਾ ਸਵੇਰ ਦਾ ਦਿਨ ਬਹੁਤ ਚੰਗਾ ਹੋਵੇ, ਸਤਿ ਸ੍ਰੀ ਅਕਾਲ ਵੀਰ ਜੀ। ਬਾਈ, ਐ ਨਾ ਕਰਿਆ ਕਰੋ ਯਾਰੋ, ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਤੁਹਾਡੇ ਭਰਾ ਕੋਲੇ ਛੋਟਾ ਜਿਹਾ ਫੋਨ ਹੈ। ਕਿਉਂ 40-50 ਬੰਦਿਆਂ ਦੇ ਮੈਸੇਜ ਆ ਗਏ, 40-50 ਬੰਦਿਆਂ ਨੇ ਫੋਟੋਆਂ ਘੱਲਤੀਆਂ, ਤਾਂ ਬਾਈ ਜੀ ਕੋਈ ਡਾਟਾ ਊਂ ਵੀ ਹੁੰਦਾ ਹੈਗਾ, ਤਾਂ ਬਾਈ ਫੋਨ ਲੱਗ ਗਿਆ ਹੈਂਗ ਹੋਣ। ਤੁਸੀਂ ਜਿੰਨੀ ਕੁ ਮਤਲਬ ਦੀ ਗੱਲ ਹੁੰਦੀ ਹੈ, ਉਨੀ ਕੁ ਕਰ ਲਿਆ ਕਰੋ, ਮੈਸੇਜ ਲਿਖ ਕੇ ਪਾ ਦਿਆ ਕਰੋ। ਕਈ ਭਰਾ ਕਹਿੰਦੇ ਬਾਈ ਸਾਨੂੰ ਲਿਖਣਾ ਨਹੀਂ ਆਉਂਦਾ, ਕੋਈ ਜਵਾਕ ਤੁਹਾਡੇ ਘਰੇ ਪੜ੍ਹਿਆ ਹੋਣਾ ਹੈ, ਕਿਸੇ ਤੋਂ ਹੀ ਕਰਵਾ ਦਿਓ, ਮੈਸੇਜ ਲਿਖ ਦਿਓ। ਮੈਂ ਨਹੀਂ ਕਹਿੰਦਾ ਵੀ ਪੰਜਾਬੀ 'ਚ ਲਿਖੋ, ਹਿੰਦੀ 'ਚ ਲਿਖ ਦਿਓ, ਅੰਗਰੇਜ਼ੀ 'ਚ ਲਿਖ ਦਿਓ, ਤਿੰਨ ਭਾਸ਼ਾ ਅਮੂਮਨ ਆਪਣੇ ਚੱਲਦੀਆਂ। ਤਾਂ ਆਪਾਂ ਉਹ ਪੜ੍ਹ ਕੇ ਤੁਹਾਨੂੰ ਜਿੰਨਾ ਕੁ ਸੋਲਿਊਸ਼ਨ ਹੋਊਗਾ, ਉਹਦੇ ਬਾਰੇ ਜਾਣਕਾਰੀ ਜ਼ਰੂਰ ਦਿਆਂਗੇ। ਤਾਂ ਭਰਾਵੋ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ। ਕੱਲ੍ਹ ਇੱਕ ਭਰਾ ਨੇ ਫੋਨ ਕੀਤਾ ਮੈਨੂੰ, ਕਹਿੰਦਾ ਬਾਈ ਜੀ ਸਾਡੇ ਪੂਲੀਆਂ ਦੀ ਸੈਟਿੰਗ ਦੱਸਿਓ। ਤਾਂ ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਈ ਜੀ ਜੇ ਤੁਸੀਂ ਸਾਰੀ ਵੀਡੀਓ ਵੇਖੀ ਹੁੰਦੀ, ਧਿਆਨ ਨਾਲ ਜੇ ਵੇਖੀ ਹੁੰਦੀ, ਤਾਂ ਤੁਹਾਨੂੰ ਮੈਨੂੰ ਫੋਨ ਕਰਨ ਦੀ ਲੋੜ ਨਹੀਂ ਪੈਣੀ ਸੀ। ਉਹ ਬਾਈ ਨੇ ਮੈਨੂੰ ਅੱਗੋਂ ਜਵਾਬ ਪਤਾ ਕੀ ਦਿੱਤਾ? ਕਹਿੰਦਾ ਬਾਈ ਅਸੀਂ ਤਾਂ ਤੇਰੀ ਵੀਡੀਓ ਤੁਸੀਂ ਕਿੱਥੇ ਪਾਉਂਦੇ ਹੁੰਦੇ ਆ, ਸਾਨੂੰ ਪਤਾ ਹੀ ਨਹੀਂ। ਤੇ ਮੈਂ ਕਿਹਾ ਭਰਾਵਾ ਤੂੰ ਨੰਬਰ ਮੇਰਾ ਕਿੱਥੋਂ ਲਿਆ? ਕਹਿੰਦਾ ਬਾਈ ਮੈਨੂੰ ਇੱਕ ਕਰਨਪੁਰੋਂ ਮੇਰਾ ਦੋਸਤ ਆ, ਉਹਨੇ ਨੰਬਰ ਦਿੱਤਾ ਸੀ। ਤੇ ਮੈਂ ਕਰਨਪੁਰ ਵਾਲੇ ਬਾਈ ਨੂੰ ਵੀ ਕਹਿੰਦਾ, ਹੁਣ ਮੇਰੀ ਵੀਡੀਓ ਜੇ ਦੇਖਦਾ ਹੋਵੇ ਤਾਂ ਦੇਖੂਗਾ ਜ਼ਰੂਰ। ਤਾਂ ਬਾਈ ਅਗਲੇ ਨੂੰ ਕਹਿ ਦਿਆ ਕਰੋ ਵੀ ਬਾਈ ਦਾ ਆਹ ਚੈਨਲ ਹੈ, ਲਿੰਕ ਭੇਜ ਦਿਆ ਕਰੋ ਜਾਂ ਚੈਨਲ ਦਾ ਨਾਂ ਦੱਸ ਦਿਆ ਕਰੋ। ਜੇ ਮੈਂ ਤੁਹਾਡੇ ਵਾਸਤੇ ਇੰਨੀ ਮਿਹਨਤ ਕਰ ਸਕਦਾ, ਤਾਂ ਤੁਸੀਂ ਵੀ ਯਾਰ ਜੇ ਥੋੜ੍ਹੀ ਜਿਹੀ ਹੈਲਪ ਕਰ ਦਿਓਗੇ ਤੁਹਾਡੇ ਭਰਾ ਦੀ, ਜੇ ਤੁਹਾਡਾ ਇੱਕ ਸ਼ੇਅਰ ਜਾਂ ਇੱਕ ਤੁਹਾਡੇ ਲਾਈਕ ਨਾਲ ਜਾਂ ਸਬਸਕ੍ਰਾਈਬ ਕਰਨ ਨਾਲ ਜਾਂ ਵੀਡੀਓ ਵੇਖਣ ਨਾਲ ਤੁਹਾਡਾ ਕੁਛ ਨਹੀਂ ਜਾਂਦਾ। ਤੁਸੀਂ ਊਂ ਵੀ ਵੀਡੀਓ ਵੇਖੀ ਜਾਂਦੇ ਹੋ, ਤਾਂ ਮੇਰਾ ਵੀ ਫਾਇਦਾ ਹੋ ਜਾਊਗਾ, ਤੁਹਾਡਾ ਵੀ ਫਾਇਦਾ ਹੋ ਜਾਊਗਾ। ਤਾਂ ਸੋ ਭਰਾਵੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਜਲਦ ਹੀ ਕਿਸੇ ਨਵੀਂ ਵੀਡੀਓ 'ਚ। ਤੇ ਉਦੋਂ ਤੱਕ ਵੀਡੀਓ ਵੇਖਣ ਵਾਸਤੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ ਤੇ ਸਤਿ।